3 ਜੁਲਾਈ ਤੋਂ ਸ਼ੁਰੂ ਹੋਇਆ ਟੋਰਾਂਟੋ ਫਰਿੰਜ ਫੈਸਟੀਵਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਖੋ-ਵੱਖ ਕਲਾਕਾਰਾਂ ਅਤੇ ਅਦਾਕਾਰਾਂ ਨੂੰ ਆਪਣੀ ਕਲਾ ਦਾ ਪ੍ਰਦਰਸ਼ਨ ਕਰਨ ਦਾ ਮੌਕਾ ਦੇ ਰਿਹਾ ਹੈ। ਇਸ ਸਾਲ ਇਸ ਫੈਸਟੀਵਲ ਵਿੱਚ ਟੋਬਾ ਟੇਕ ਸਿੰਘ ਨਾਮਕ ਨਾਟਕ ਵੀ ਪੇਸ਼ ਕੀਤਾ ਜਾ ਰਿਹਾ ਹੈ। ਭਾਰਤ ਦੀ ਵੰਡ ਦੀਆਂ ਆਪਣੀਆਂ ਕਹਾਣੀਆਂ ਲਈ ਮਸ਼ਹੂਰ ਸਾਦਤ ਹਸਨ ਮੰਟੋ ਨੂੰ ਇੱਕ ਦਲੇਰ ਲੇਖਕ ਵਜੋਂ ਜਾਣਿਆ ਜਾਂਦਾ ਹੈ। ਉਹਨਾਂ ਵੱਲੋਂ ਲਿਖੀ ਗਈ ਟੋਬਾ ਟੇਕ ਸਿੰਘ ਕਹਾਣੀ 1947 ਦੀ ਇਤਿਹਾਸਕ ਵੰਡ ਦੌਰਾਨ ਲਾਹੌਰ ਦੇ ਪਾਗਲਖਾਨੇ ਵਿੱਚ ਰਹਿ ਰਹੇ ਲੋਕਾਂ ਤੇ ਆਧਾਰਿਤ ਹੈ। ਇਸ ਨਾਟਕ ਦੇ ਮੁੱਖ ਪਾਤਰ ਬਿਸ਼ਨ ਸਿੰਘ ਦਾ ਕਿਰਦਾਰ ਨਿਭਾਉਣ ਵਾਲੇ ਸਰਬਜੀਤ ਅਰੋੜਾ ਨਾਲ ਅਸੀਂ ਗੱਲਬਾਤ ਕੀਤੀ।
ਸਰਕਾਰਾਂ ਨੇ ਇਹ ਫੈਸਲਾ ਕਰ ਲਿਆ ਕਿ ਹੁਣ ਜੀ ਆਮ ਲੋਕਾਂ ਦੇ ਬਾਅਦ ਹੁਣ ਜਿਹੜੇ ਪਾਗਲ ਨੇ, ਉਹਨਾਂ ਨੂੰ ਵੀ ਤਬਾਦਲਾ ਕਰ ਲੈਣਾ ਚਾਹੀਦਾ, ਯਾਨੀ ਜਿਹੜੇ ਮੁਸਲਮਾਨ ਪਾਗਲ ਨੇ ਉਹਨਾਂ ਨੂੰ ਪਾਕਿਸਤਾਨ ਭੇਜ ਦਿੱਤਾ ਜਾਵੇ, ਜਿਹੜੇ ਸਿੱਖ ਤੇ ਹਿੰਦੂ ਪਾਗਲ ਨੇ ਉਹਨਾਂ ਨੂੰ ਹਿੰਦੁਸਤਾਨ ਭੇਜ ਦਿੱਤਾ ਜਾਵੇ। ਜਿਹੜੇ ਪਾਗਲ ਨੇ ਉਹ ਸਹੀ ਮਾਇਨੇ 'ਚ ਪਾਗਲ ਨਹੀਂ, ਉਹ ਇਸ ਗੱਲ ਨੂੰ ਸਮਝਦੇ ਵੀ ਹੈ ਤੇ ਸਮਝਣਾ ਨਹੀਂ ਵੀ ਚਾਹੁੰਦੇ ਕਿ ਕਿਉਂ ਮੈਨੂੰ ਭੇਜਿਆ ਯਾਰ, ਮੇਰਾ ਘਰ ਤਾਂ ਇੱਥੇ ਹੈ ਜਿੱਥੇ ਦਾ ਮੈਂ ਜੰਮਿਆ ਜਾਇਆ, ਮੇਰਾ ਘਰ ਉਹ ਹੈ, ਮੈਨੂੰ ਕਾਹਦੇ ਲਈ ਦੂਜੇ ਮੁਲਕ 'ਚ ਭੇਜਿਆ ਜਾ ਰਿਹਾ। ਸੋ ਉਹ ਪਾਗਲਾਂ ਦੇ ਰਾਹੀਂ ਇਹ ਦਿਖਾਉਣਾ ਚਾਹੁੰਦਾ ਕਿ ਪਾਗਲ ਪਾਗਲਖਾਨੇ ਵਿੱਚ ਨਹੀਂ ਹੈ, ਪਾਗਲ ਉਹ ਨੇ ਜੋ ਇਸ ਗੱਲ ਦਾ ਫੈਸਲਾ ਕਰ ਰਹੇ ਕਿ ਕਿਹਨੇ ਹੁਣ ਕਿੱਥੇ ਰਹਿਣਾ ਹੈ। ਇਹ ਫੈਸਲਾ ਕਿਉਂਕਿ ਸਰਕਾਰ ਕਰ ਰਹੀ ਹੈ, ਹਕੂਮਤ ਕਰ ਰਹੀ ਹੈ, ਇਹਦੇ ਫੈਸਲੇ ਦੇ ਖਿਲਾਫ ਇਹ ਡਰਾਮਾ ਲਿਖਿਆ ਗਿਆ ਸੀ, ਇਹ ਕਹਾਣੀ ਲਿਖੀ ਸੀ। ਕਹਾਣੀ ਦੇ ਡਰਾਮੇ ਬਹੁਤ ਸਾਰੇ ਲੋਕਾਂ ਨੇ ਬਹੁਤ ਅਲੱਗ-ਅਲੱਗ ਤਰੀਕੇ ਨਾਲ ਖੇਡਿਆ।
ਸਰਬਜੀਤ ਨੇ ਕਿਹਾ ਕਿ ਰਿਫਿਊਜੀਆਂ ਦੇ ਘਰ ਪੈਦਾ ਹੋਣ ਕਰਕੇ ਉਹ ਕਹਾਣੀ ਦੇ ਮੁੱਖ ਪਾਤਰ ਬਿਸ਼ਨ ਸਿੰਘ ਦੇ ਆਪਣੇ ਪਿੰਡ ਅਤੇ ਮੁਲਕ ਤੋਂ ਵਿਛੜਨ ਦੇ ਦਰਦ ਨੂੰ ਸਮਝ ਸਕੇ।
ਪੂਰੀ ਕਹਾਣੀ 'ਚ ਉਹਦਾ ਇੱਕ ਸਵਾਲ ਹੈ ਕਿ ਟੋਬਾ ਟੇਕ ਸਿੰਘ ਕਿੱਥੇ? ਟੋਬਾ ਟੇਕ ਸਿੰਘ ਸਿਆਲਕੋਟ ਦਾ ਇੱਕ ਇਲਾਕਾ ਹੈ, ਇੱਕ ਪਿੰਡ ਹੈ ਜਿੱਥੇ ਉਹ ਜੰਮਪਲ ਹੈ, ਜਿੱਥੇ ਉਹ ਰਹਿਣ ਵਾਲਾ। ਉਹ 'ਚ ਇਹ ਜਾਣਨਾ ਚਾਹੁੰਦਾ ਕਿ ਮੇਰਾ ਪਿੰਡ ਕਿੱਥੇ, ਮੈਨੂੰ ਇਹ ਦੱਸੋ, ਮੈਂ ਆਪਣੇ ਪਿੰਡ ਜਾਣਾ ਚਾਹੁੰਦਾ, ਮੈਂ ਹਿੰਦੁਸਤਾਨ ਜਾਣਾ ਚਾਹੁੰਦਾ, ਮੈਂ ਪਾਕਿਸਤਾਨ ਜਾਣਾ ਚਾਹੁੰਦਾ, ਮੈਂ ਆਪਣੇ ਪਿੰਡ ਵਾਪਸ ਜਾਣਾ ਚਾਹੁੰਦਾ। ਇਹ ਉਸ ਦੀ ਲੜਾਈ ਹੈ ਤੇ ਉਸ ਦੇ ਜ਼ਰੀਏ ਸਾਡੇ ਹਰ ਇੱਕ ਉਸ ਬੰਦੇ ਦੀ ਲੜਾਈ ਹੈ ਕਿ ਸਾਡਾ ਘਰ ਕਿੱਥੇ ਹੈ, ਵੇਅਰ is my home. ਤੇ ਮੈਂ ਕਿਉਂਕਿ ਰਿਫਿਊਜੀਆਂ ਦਾ ਬੱਚਾ ਹਾਂ, ਮੇਰੇ ਮਾਂ-ਬਾਪ ਪਾਕਿਸਤਾਨ ਤੋਂ ਰਿਫਿਊਜੀ ਹੋ ਕੇ ਆਏ ਸੀ, ਇਸ ਗੱਲ ਦਾ ਦਰਦ ਮੈਂ ਬਹੁਤ ਚੰਗੀ ਤਰ੍ਹਾਂ ਸਮਝਦਾ।
ਇਸ ਨਾਟਕ ਨੂੰ ਪਹਿਲਾਂ ਵੀ ਟੋਰਾਂਟੋ ਫਰਿੰਜ ਫੈਸਟੀਵਲ ਵਿੱਚ ਖੇਡਿਆ ਜਾ ਚੁੱਕਾ ਹੈ, ਪਰ ਇਸ ਵਾਰ ਇਹਦੇ ਵਿੱਚ ਕੀ ਨਵਾਂ ਸੀ, ਇਸ ਬਾਰੇ ਅਸੀਂ ਨਾਟਕ ਦੇ ਪ੍ਰੋਡਿਊਸਰ ਅਤੇ ਕੋ-ਡਾਇਰੈਕਟਰ ਦੇਵਲ ਸੋਨੀ ਤੋਂ ਪੁੱਛਿਆ।
सारी जो प्रोसेस है वो काफ़ी इंटरेस्टिंग रही है। हमने डिवाइस्ड थिएटर करके एक प्रोसेस है, उसको यूज़ किया है, जहाँ पर सारे एक्टर्स एक जगह पर आते हैं, क्रिएट करते हैं और साथ में मिलकर नाटक को बनाते हैं और डायरेक्टर का एक फाइनल विजन रहता है कि भाई ये चीज़ अच्छी है, ये चीज़ रखी जाएगी, ये चीज़ नहीं रखी जाएगी। उससे डिवाइस थिएटर कहते हैं, जहाँ सब थोड़ा थोड़ा इनपुट हर एक सीन को पढ़कर पहले उसको कैसे खुद से इंटरप्रीट करते हैं। तो ये एक्टरों के साथ मिलकर बनाया गया है ये प्ले और सारे जो एक्टर्स हैं उनका थोड़ा थोड़ा पार्टीशन से कुछ ना कुछ नाता है।
ਸਾਊਥ ਏਸ਼ੀਆਈ ਮੂਲ ਦੇ ਦਰਸ਼ਕ ਇਸ ਨਾਟਕ ਨੂੰ ਦੇਖ ਕੇ ਕਾਫੀ ਭਾਵੁਕ ਸਨ। ਜ਼ਿਕਰਯੋਗ ਹੈ ਕਿ ਸਥਾਨਕ ਅਤੇ ਹੋਰਨਾਂ ਭਾਈਚਾਰਿਆਂ ਦੇ ਲੋਕ ਵੀ ਇਸ ਨਾਟਕ ਨੂੰ ਦੇਖਣ ਪਹੁੰਚੇ ਸਨ।
जहाँ तक कि वेस्टर्न ऑडियंस, जो टोरंटो की लोकल ऑडियंस है, other communities who are not South Asian, they are also really finding this play very powerful and impactful because उनको पता नहीं है क्या पार्टीशन था। सो उनके लिए काफ़ी एजुकेशनल रही है ये जर्नी और क्योंकि हमने सबटाइटल्स, कैप्शनिंग जो यूज़ किए हैं, उसमें काफ़ी स्टोरी भी बताई है हमने कि ऐसा हुआ था, क्यों हुआ था, कब हुआ था। तो वो सारी वजह से वेस्टर्न जो ऑडियंस है टोरंटो की, उनको काफ़ी ही पावरफुल और इम्पैक्टफुल लग रहा है।
ਇਸ ਕਹਾਣੀ ਦੇ ਹੋਰ ਪਾਤਰਾਂ ਦੀ ਭੂਮਿਕਾ ਨਿਭਾ ਰਹੇ ਅਦਾਕਾਰਾਂ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ।
I think ਇਹ ਸਟੋਰੀ ਅੱਜ ਵੀ ਰੈਲੇਵੈਂਟ ਆ ਕਿਉਂਕਿ in other parts of the world, a same story, the same pain of separating from your land is still happening. So I feel ਕਿ ਆਪਾਂ ਜਦੋਂ ਇਹ ਸਟੋਰੀ ਦੱਸਦੇ ਆ, we're telling the history, but we're also shedding a light on the present.
Toronto Fringe Festival ਵਿੱਚ ਇਹ ਨਾਟਕ 3 ਦਿਨ ਹੋਰ ਪੇਸ਼ ਕੀਤਾ ਜਾਵੇਗਾ। ਸੁਖਪ੍ਰੀਤ ਕੌਰ, OMNI News, Toronto.